राहत सामग्री की बात की जाए तो ये राहत सामग्री ले जाते हुए सिख नौजवान। और ये अजनाला की तस्वीरें हैं। ये मेन रोड जो डेरा बाबा नानक हो या फिर बाबा बकाला, डेरा बाबा नानक को जोड़ता हो या फिर रामदास को जोड़ता हो, ये वो मेन सड़क है। और तस्वीरों में आप देख सकते हैं कि ये ट्रक और ये ट्रैक्टर जो है अब राहत सामग्री पहुंचाने के लिए आगे की ओर बढ़ रहा है। और ये लोग आप देख सकते हैं कि किस तरह से इस मंजर को हैरानीजनक देख रहे हैं। और पिछले ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਜਿਹੜੀ ਹੜ੍ਹ ਜਿਹੜੇ ਆਏ ਨੇ, ਹੜ੍ਹ ਦੀ ਆਫਤ ਆਈ ਹੋਈ ਹੈ ਤੇ ਉਸ ਨੂੰ ਦੇਖਦੇ ਹੋਏ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਵਿੱਚ ਪਹੁੰਚੇ ਹਾਂ ਤੁਹਾਨੂੰ ਹੜ੍ਹ ਦੇ ਹਾਲਾਤ ਦਿਖਾਉਣ ਵਾਸਤੇ। ਤੇ ਅਸੀਂ ਇਸ ਵੇਲੇ ਤਹਿਸੀਲ ਅਜਨਾਲਾ ਵਿੱਚ ਖੜੇ ਹਾਂ, ਜਿੱਥੇ ਕਿ ਪਾਣੀ ਭਰ ਚੁੱਕਾ ਹੈ ਤੇ ਰਾਹਤ ਜਿਹੜੇ ਕਾਰਜ ਉਹ ਸ਼ੁਰੂ ਨੇ ਔਰ ਸਾਰੀਆਂ ਜਿੰਨੀਆਂ ਵੀ ਇੱਥੇ ਸੰਸਥਾਵਾਂ ਨੇ ਉਹ ਪਹੁੰਚੀਆਂ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ, ਨਰ ਸੇਵਾ ਤੇ ਨਾਰਾਇਣ ਸੇਵਾ। ਲੇਕਿਨ ਇਸ ਨਾਰਾਇਣ ਸੇਵਾ ਦਾ ਕੋਈ ਫਾਇਦਾ ਹੋਰ ਹੀ ਚੁੱਕ ਰਿਹਾ ਹੈ, ਜਿਸ ਤੇ ਅਸੀਂ ਵਿਚਾਰ ਕਰਨ ਵਾਸਤੇ ਸਾਡੇ ਨਾਲ ਕੁਝ ਇਲਾਕੇ ਦੇ ਲੋਕ ਮੌਜੂਦ ਨੇ। ਗੱਲ ਕਰ ਲੈਂਦੇ ਉਹਨਾਂ ਨਾਲ ਕਿ ਇਸ ਵੇਲੇ ਜਿਹੜੀ ਲੋਕ ਦੂਰੋਂ ਦੂਰੋਂ ਸਹਾਇਤਾ ਲੈ ਕੇ ਆ ਰਹੇ ਨੇ, ਕਿ ਜਿਹੜੇ ਲੋਕ ਅਸਲੀ ਜਿਹੜੇ ਇਸ ਦਾ ਲਾਹਾ ਲੈਣ ਵਾਲੇ ਨੇ, ਕੀ ਉਹਨਾਂ ਤੱਕ ਇਹ ਜਿਹੜੀ ਸਹਾਇਤਾ ਪਹੁੰਚ ਰਹੀ ਹੈ ਜਾਂ ਨਹੀਂ। ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਜਨਾਲਾ ਦੇ ਤਹਿਸੀਲ ਜਿਹੜੇ ਜਿੱਥੇ ਕਿ ਇਸ ਵੇਲੇ ਇਸ ਰਾਹਤ ਸਮੱਗਰੀ ਦੀਆਂ ਟਰਾਲੀਆਂ ਦੂਰੋਂ ਦੂਰੋਂ ਖੜੀਆਂ ਨੇ ਔਰ ਕਿਸ ਤਰ੍ਹਾਂ ਇੱਥੇ ਜਿਹੜੀ ਇਹ ਸਹਾਇਤਾ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਦਿੰਦੇ ਤੁਹਾਨੂੰ ਅਜਨਾਲਾ ਤੋਂ। ਤਾਂ ਬਿਲਕੁਲ ਦੋਸਤੋ, ਇਹ ਨੇ ਤਹਿਸੀਲ ਅਜਨਾਲਾ ਦਾ ਉਹ ਜਗ੍ਹਾ ਜਿੱਥੇ ਇਸ ਵੇਲੇ ਦੂਰ ਦੂਰ ਤੋਂ ਲੋਕ ਸਹਾਇਤਾ ਕਰਨ ਵਾਸਤੇ ਪਹੁੰਚੇ ਨੇ, ਚਾਹੇ ਉਹ ਖਾਣ ਪੀਣ ਦੀ ਸਮੱਗਰੀ ਹੋਵੇ ਜਾਂ ਫਿਰ ਕਿਸ਼ਤੀਆਂ ਦੀ ਸੇਵਾ ਹੋਵੇ, ਜਿਹੜੀ ਕਿ ਇੱਥੇ ਅਜਨਾਲੇ ਤੋਂ ਹੀ ਸ਼ੁਰੂ ਹੋ ਰਹੀ ਹੈ। ਔਰ ਇਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਹੜੀਆਂ ਕਿ ਰਮਦਾਸ, ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਨੂੰ ਜਾਂਦੀਆਂ ਨੇ ਔਰ ਸ਼ੁਰੂਆਤ ਇੱਥੋਂ ਹੋ ਜਾਂਦੀ ਹੈ ਪਾਣੀ ਦੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰਾ ਅਜਨਾਲਾ ਇਸ ਵੇਲੇ ਡੁੱਬਾ ਹੋਇਆ ਹੈ। ਤੇ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕੁਝ ਬੁੱਧੀਜੀਵੀ ਮੌਜੂਦ ਨੇ, ਉਹਨਾਂ ਦੇ ਨਾਲ ਇਲਾਕੇ ਦੇ ਲੋਕ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ ਇਸ ਸਹਾਇਤਾ ਨੂੰ ਲੈ ਕੇ, ਕਿਉਂਕਿ ਲੋਕ ਆ ਜਿਹੜਾ ਆਪਣਾ ਜਿਹੜਾ ਹਰ ਤਰ੍ਹਾਂ ਸੰਭਵ ਜਿਹੜੀ ਹੈ ਮਦਦ ਹੈ ਉਹ ਪਹੁੰਚਾ ਰਹੇ ਨੇ। ਤੇ ਕੀ ਕਹਿਣਾ ਚਾਹੁੰਦੇ ਨੇ ਕਿ ਉਹ ਜਿਹੜੀ ਸਹਾਇਤਾ ਹੈ ਜਿਹੜੇ ਅਸਲ ਵਿੱਚ ਇਸ ਮਦਦ ਦੇ ਹੱਕਦਾਰ ਨੇ, ਕੀ ਉਹਨਾਂ ਤੱਕ ਪਹੁੰਚ ਰਹੀ ਹੈ ਕਿ ਨਹੀਂ? ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਜਿਹੜੇ ਹੜ੍ਹ ਦੇ ਹਾਲਾਤ ਨੇ ਕਾਫੀ ਬੱਤਰ ਨੇ ਤੇ ਬੜਾ ਦੁੱਖ ਹੈ ਇਸ ਵੇਲੇ, ਤੇ ਕੀ ਲੱਗਦਾ ਕਿ ਜਿਹੜੇ ਲੋਕ ਦੂਰੋਂ ਦੂਰੋਂ ਸਹਾਇਤਾ ਲੈ ਕੇ ਆ ਰਹੇ ਨੇ ਤੇ ਕੀ ਉਹਨਾਂ ਤੱਕ ਸਹਾਇਤਾ ਪਹੁੰਚ ਰਹੀ ਹੈ?
ਇਸ ਵੇਲੇ ਜਿਹੜੀ ਪੰਜਾਬ ਤੇ ਵਿਪਤਾ ਪਈ ਹੈ, ਅੱਧੇ ਤੋਂ ਵੱਧ ਪੰਜਾਬ ਜਿਹੜਾ ਡੁੱਬ ਚੁੱਕਾ ਔਰ ਬਹੁਤ ਸਾਰੇ ਲੋਕ ਅੱਜ ਵੀ ਹਲੇ ਪਾਣੀ ਵਿੱਚ ਬੈਠੇ ਆ। ਤੇ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਪੰਜਾਬ ਦੇ ਨਾਲ ਪਿਆਰ ਕਰਦੇ, ਇਹਨਾਂ ਲੋਕਾਂ ਨਾਲ ਪਿਆਰ ਕਰਨ ਵਾਲੇ ਲੋਕ ਨੇ, ਉਹ ਆਪਣੀ ਮਦਦ ਭੇਜ ਰਹੇ ਆ। ਤੇ ਮਦਦ ਪਹੁੰਚ ਤੇ ਕਾਫੀ ਰਹੀ, ਪਰ ਫਿਰ ਵੀ ਹਲੇ ਜਿਹੜੀ ਪਹੁੰਚਣੀ ਚਾਹੀਦੀ ਆ, ਉਹ ਉਰਾਂ ਉਰਾਂ ਹੀ ਲੋਕ ਅਜਨਾਲੇ ਤੱਕ ਰਹਿ ਰਹੇ ਨੇ। ਔਰ ਅਜਨਾਲੇ 'ਚ ਕੋਈ ਲੋੜ ਨਹੀਂ, ਅਜਨਾਲੇ ਦੇ ਜਿਹੜੇ ਨੀਵੇਂ ਇਲਾਕਿਆਂ 'ਚ ਪਾਣੀ ਭਰਿਆ, ਉਹਨਾਂ ਨੂੰ ਉੱਥੋਂ ਦੇ ਲੋਕਲ ਲੋਕਾਂ ਨੇ ਮਦਦ ਕਰ ਦਿੱਤੀ ਆ। ਇਹ ਜਿਹੜੇ ਲੰਗਰ ਆ ਜਾਂ ਜਿਹੜੀ ਹੋਰ ਮਦਦ ਆ, ਇਹ ਅੱਗੇ ਜਿੱਥੇ ਲੋਕ ਜ਼ਿਆਦਾ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਨੂੰ ਲੋੜ ਆ। ਤੇ ਮੇਰੀ ਬੇਨਤੀ ਹੈ ਵੀ ਜਿਹੜੇ ਸਾਡੇ ਭੈਣ ਭਰਾ ਬਾਹਰੋਂ ਆ ਰਹੇ ਸਾਡੇ ਇਲਾਕੇ ਦੀ ਮਦਦ ਕਰਨ, ਉਹ ਅੱਗੇ ਜਾਣ ਜਾਂ ਇੱਕ ਕੋਈ ਸਿਸਟਮ ਬਣਾ ਲੈਣ ਕਿ ਵਿਉਂਤ ਨਾਲ ਚੱਲਣ, ਤਾਂ ਕਿ ਸਾਰੇ ਉਹ ਇੱਕ ਇੱਕ ਜਗ੍ਹਾ ਤੇ ਵੰਡਦੇ ਆ, ਇੱਕ ਨੂੰ ਤੇ ਚਾਰ ਚੀਜ਼ਾਂ ਮਿਲਦੀਆਂ ਪਈਆਂ ਤੇ ਅਗਲੇ ਬੰਨੇ ਜਿਹੜੇ ਚਾਰ ਬੰਦੇ ਆ, ਉਹਨਾਂ ਨੂੰ ਕੁਝ ਨਹੀਂ ਮਿਲਦਾ ਪਿਆ। ਇਸ ਲਈ ਮੇਰੀ ਬੇਨਤੀ ਹੈ ਵੀ ਇਸ ਵਿਪਤਾ ਦੀ ਘੜੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਮਦਦ ਕੀਤੀ ਹੈ ਸਾਡੀ, ਪਰ ਇਹ ਆ ਵੀ ਮਿਲੀ ਜੁਲ ਕੇ ਚੱਲੋ ਤੇ ਧਿਆਨ ਨਾਲ ਚੱਲੋ, ਜਿਹੜੀ ਮਦਦ ਆ ਉਹ ਸਹੀ ਹੱਥਾਂ 'ਚ ਪਹੁੰਚੇ। ਤੇ ਨਹੀਂ ਤੇ ਕਈ ਲੋਕ ਮੈਂ ਵੇਖਦਾ ਪਿਆ ਵੀ ਉਹ ਜਾਨਵਰਾਂ ਵਾਸਤੇ ਚੋਕਰ ਆਈ ਜਾਂ ਹੋਰ ਸਮਾਨ ਆਇਆ ਤੇ ਉਹ ਗਲਤ ਲੋਕ ਵੀ ਲੈ ਕੇ ਗਾਂਹ ਜਾਈ ਜਾ ਰਹੇ ਆ। ਤੇ ਮੇਰੀ ਇਹ ਬੇਨਤੀ ਹੈ ਵੀ ਜਿੰਨੀ ਤੁਸੀਂ ਸ਼ਰਧਾ ਦੇ ਨਾਲ ਇਹ ਭੇਜ ਰਹੇ ਹੋ ਆਪਣੇ ਭੈਣ ਭਰਾਵਾਂ ਵਾਸਤੇ ਮਦਦ, ਤੇ ਇਹ ਯਕੀਨੀ ਬਣਾਓ ਕਿ ਉਹਨਾਂ ਤੱਕ ਪਹੁੰਚਦੀ ਕਰ ਜਾਵੇ ਜੀ।
ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਰੋਲ ਅਦਾ ਕਰਨਾ ਚਾਹੀਦਾ ਜਾਂ ਐਡਮਿਨਿਸਟ੍ਰੇਸ਼ਨ ਦੇ ਹੈਂਡਓਵਰ ਕਰਨੀ ਚਾਹੀਦੀ ਹੈ ਔਰ ਜਿੱਥੇ ਜ਼ਰੂਰਤ ਹੈ ਐਡਮਿਨਿਸਟ੍ਰੇਸ਼ਨ ਉਹਦੀ ਲਿਸਟ ਬਣਾਵੇ, ਉਹਦੀ ਤਰੀਕੇ ਦੇ ਨਾਲ ਉਹ ਪਿੰਡਾਂ ਤੱਕ ਪਹੁੰਚਾਵੇ, ਕਿਉਂਕਿ ਇੱਥੇ ਤੇ ਲੁੱਟ ਮਚਾ ਦਿੱਤੀ ਲੋਕਾਂ ਨੇ, ਲੋਕਲ ਜਿਹੜੇ ਲੋਕ ਨੇ ਉਹਨਾਂ ਤੱਕ ਤੇ ਪਹੁੰਚ ਹੀ ਨਹੀਂ ਰਹੀ, ਕੀ ਫਾਇਦਾ ਇਸ ਸੇਵਾ ਦਾ?
ਇਹ ਜਿਹੜੀ ਮੇਰੇ ਵੀ ਜੋ ਤੁਸੀਂ ਕਿਹਾ, ਮੇਰੇ ਮਨ 'ਚ ਆ ਰਿਹਾ ਸੀ ਵੀ ਕਿਉਂ ਨਾ ਹੋਵੇ ਐਸਡੀਐਮ ਸਾਹਿਬ, ਜਿਵੇਂ ਪ੍ਰਸ਼ਾਸਨ ਤੇ ਸਾਡਾ ਇੱਕ ਦਫ਼ਤਰ ਆ, ਤੇ ਕਿਉਂ ਨਾ ਹੋਵੇ ਆਪਣੀ ਮਦਦ ਨੂੰ ਕਿਸੇ ਪ੍ਰੋਪਰ ਚੈਨਲ, ਉਹਨਾਂ ਦੇ ਬੰਦੇ ਬੈਠਣ, ਉਸ ਪ੍ਰੋਪਰ ਚੈਨਲ ਨਾਲ ਮਦਦ ਅੱਗੇ ਪਹੁੰਚੇ, ਉਹ ਮਦਦ ਸਹੀ ਹੱਥਾਂ 'ਚ ਪਹੁੰਚ ਜਾਏਗੀ। ਕਿਉਂਕਿ ਮੈਂ ਅੱਜ ਵੀ ਸਵੇਰ ਦੇ ਤਿੰਨ ਚਾਰ ਸਾਡੇ ਰਿਸ਼ਤੇਦਾਰ ਆ ਜਿਨ੍ਹਾਂ ਨੇ ਬਾਹਰੋਂ ਪੈਸੇ ਪਾਏ ਆ, ਤੇ ਉਹ ਹੁਣ ਜਿਹੜੇ ਪਾਏ ਆ ਤੇ ਫਿਰ ਮਦਦ ਪਹੁੰਚੇ ਘੱਟੋ ਘੱਟ ਲੋਕਾਂ ਤੱਕ, ਤੇ ਉਹ ਤਾਂ ਹੀ ਪਹੁੰਚਣੀ ਆ ਵੀ ਜੇ ਅਸੀਂ ਜਿਹੜੇ ਅਗਲੇ ਬੰਨੇ, ਜਿਸ ਤਰ੍ਹਾਂ ਵੇਖੋ ਅਸੀਂ ਅਜਨਾਲੇ ਬੈਠੇ ਆ ਤੇ ਇਥੋਂ ਕੋਟ ਰਜਾਦਾ, ਰਮਦਾਸ, ਡੇਰਾ, ਫਿਰ ਗੁਰਦਾਸਪੁਰ, ਕਿੱਥੇ ਦੀਨਾਨਗਰ, ਕਿੱਥੋਂ ਤੱਕ ਇਹ ਸਾਰਾ ਸਿਸਟਮ ਸਾਡੇ ਭੈਣ ਭਰਾ ਡੁੱਬੇ ਪਏ ਆ ਤੇ ਉਹਨਾਂ ਤੱਕ ਇਹ ਮਦਦ ਨਹੀਂ ਪਹੁੰਚ ਸਕਦੀ। ਆਪਾਂ ਲਾਗੇ ਲਾਗੇ ਤੇ ਸਾਰੇ ਜਾ ਰਹੇ ਆ ਤੇ ਚਲੋ ਜਿਹੜੇ ਕਰ ਰਹੇ ਆ ਉਹਨਾਂ ਦੇ ਸਾਰਿਆਂ ਦਾ ਧੰਨਵਾਦ। ਇਹ ਨਹੀਂ ਮੈਂ ਕਹੂੰਗਾ ਵੀ ਉਹਨਾਂ ਦੀ ਕੋਈ ਕਮੀ ਆ, ਉਹ ਵਿਚਾਰੇ ਬਹੁਤ ਮਿਹਨਤ ਕਰ ਰਹੇ ਆ, ਸਾਰਿਆਂ ਦਿਲੋਂ ਜਾਨ ਨਾਲ ਮਦਦ ਕੀਤੀ ਆ। ਤੇ ਮੈਂ ਇਹ ਚਾਹੁੰਦਾ ਕਿ ਥੋੜ੍ਹਾ ਜਿਹਾ ਇਸ ਗੱਲ ਨੂੰ ਯਕੀਨੀ ਬਣਾਓ, ਪ੍ਰਸ਼ਾਸਨ ਦੇ ਥਰੂ ਜਾਂ ਕੋਈ ਸਿਸਟਮ ਥਰੂ ਸਾਰੇ ਚੱਲੋ, ਤਾਂ ਕਿ ਪ੍ਰੋਪਰ ਜਾਂ ਕੋਈ ਇੱਕ ਕਾਰ ਸੇਵਾ ਵਾਲੇ ਜਿਹੜੇ ਇੱਥੇ ਲੱਗੇ ਆ, ਜਿਹੜੇ ਬੜੇ ਅੱਛੇ ਕੰਮ ਕਰ ਰਹੇ ਆ, ਕੋਈ ਇੱਕ ਦੇ ਨਾਲ ਅੱਗੇ ਲਾ ਕੇ ਤੇ ਰਜਿਸਟਰ ਲਾ ਕੇ ਪ੍ਰੋਪਰ ਇਹਨੂੰ ਵੰਡਿਆ ਜਾਵੇ ਤਾਂ ਕਿ ਸਹੀ ਹੱਥਾਂ 'ਚ ਇਹ ਸਾਰੀ ਮਦਦ ਪਹੁੰਚ ਸਕੇ।
ਕਿ ਲੱਗਦਾ ਨਹੀਂ ਹੈ ਕਿ ਜਿਸ ਤਰ੍ਹਾਂ ਅਜਨਾਲੇ ਤੋਂ ਲੈ ਕੇ ਰਮਦਾਸ ਤੱਕ ਦੀ ਦੂਰੀ ਦੱਸ ਦਿਓ ਕਿੰਨੀ ਹੈ?
23 ਕਿਲੋਮੀਟਰ।
23 ਕਿਲੋਮੀਟਰ ਦੇ ਵਿੱਚ ਇਹ ਸਟਾਰਟਿੰਗ ਹੈ ਤੇ ਸਾਰਾ ਸਮਾਨ ਸਟਾਰਟਿੰਗ ਦੇ ਵਿੱਚ ਹੀ ਪਿਆ ਵਾ, ਐਂਡ ਤੱਕ ਤੇ ਪਹੁੰਚਿਆ ਹੀ ਨਹੀਂ ਹੈ।
ਸਟਾਰਟਿੰਗ ਜੀ ਵੈਸ। ਇਥੋਂ 23 ਕਿਲੋਮੀਟਰ ਰਮਦਾਸ ਆ, 32-33 ਕਿਲੋਮੀਟਰ ਅੱਗੋਂ ਟੋਟਲ ਡੇਰਾ ਹੈ। ਡੇਰਿਓਂ ਕਲਾਨੌਰ ਆ, ਗੁਰਦਾਸਪੁਰ ਫਿਰ 35 ਹੋ ਰਿਹਾ, 65 ਅੱਗੋਂ ਦੀਨਾਨਗਰ, ਕਿੱਥੋਂ ਤੱਕ ਵੇਖੋ ਸਾਡੀ ਮਾਧੋਪੁਰ ਤੱਕ 125-30 ਕਿਲੋਮੀਟਰ ਬਣਦਾ।
ਹੂੰ
ਤੇ ਤੋੜੀ ਬੈਲਟ ਸਾਰੀ ਵੇਖੋ ਇਹ ਡੁੱਬੀ ਪਈ ਆ।
ਹੂੰ
ਤੇ ਉਹਨੂੰ ਕੋਈ ਪ੍ਰੋਪਰ ਚੈਨਲ ਨਾਲ ਚੱਲਾਂਗੇ ਤੇ ਸਾਰਿਆਂ ਨੂੰ ਮਦਦ ਮਿਲ ਜੇਗੀ, ਨਹੀਂ ਤੇ ਸਾਡੀ ਸਾਰਿਆਂ ਦੀ ਜਿਹੜੀ ਭੈਣ ਭਰਾਵਾਂ ਦੀ ਆਈ ਮਦਦ ਵੀ ਬੇਕਾਰ ਹੋਏਗੀ।
ਬੇਕਾਰ ਹੈ।
ਹਾਂ, ਬੇਕਾਰ ਹੋਏਗੀ।
ਬਿਲਕੁਲ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇਸ ਵੇਲੇ ਇਹ ਲੋਕਲ ਨੇ, ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਆ ਕਿ ਜਿਹੜੀ ਇਹ ਤੁਸੀਂ ਸੇਵਾ ਭੇਜ ਰਹੇ ਹੋ, ਇਹ ਸੇਵਾ ਤੁਹਾਡੀ ਜਿਹੜੀ ਹੈ ਉਹ ਪ੍ਰੋਪਰ ਤੌਰ ਤੇ ਪਹੁੰਚ ਨਹੀਂ ਰਹੀ। ਇੱਥੇ ਹੀ ਜਿਹੜੀ ਹੈ ਚੋਰ ਬਜ਼ਾਰੀ ਜਾਂ ਲੁੱਟਮਾਰੀ ਇੱਥੇ ਸ਼ੁਰੂ ਹੋ ਗਈ ਹੈ। ਪਰ ਇਹ ਜਿਹੜੀ ਸੇਵਾ ਤੁਸੀਂ ਇੰਨੀ ਮਿਹਨਤ ਨਾਲ ਕਰ ਰਹੇ ਹੋ, ਇਹ ਉਹਨਾਂ ਹੱਥਾਂ ਤੱਕ ਪਹੁੰਚਣੀ ਚਾਹੀਦੀ ਹੈ ਜਿਨ੍ਹਾਂ ਨੂੰ ਇਹਨਾਂ ਦੀ ਲੋੜ ਹੈ। ਤਾਂ ਫਿਲਹਾਲ ਤੁਸੀਂ ਇਹ ਹੁਣ ਆਪ ਦੇਖਣਾ, ਆਪ ਸੋਚਣਾ ਹੈ ਕਿ ਕੀ ਇਹਦਾ ਜਿਹੜਾ ਸਿਸਟਮੈਟਿਕ ਜਿਹੜਾ ਤਰੀਕਾ ਉਹ ਕੀ ਹੋਣਾ ਚਾਹੀਦਾ, ਕਿ ਅਗਲੇ ਜਿਹੜੇ 60 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸੇ ਹੋਏ ਨੇ, ਕਿ ਉਹਨਾਂ ਤੱਕ ਇਹ ਸਮੱਗਰੀ ਪਹੁੰਚ ਰਹੀ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ। ਮੈਂ ਚਾਹੁੰਦਾ ਕਿ ਜਿਹੜਾ ਹੁਣ ਅੱਜ ਦੇ ਦੌਰ 'ਚ ਜਿੰਨੀ ਮੈਂ ਸੰਗਤ ਵੇਖਦਾ ਪਿਆ, ਇਹ ਬਹੁਤ ਜ਼ਿਆਦਾ ਆ ਰਹੀ ਹੈ ਸੰਗਤ, ਤੇ ਮੈਂ ਚਾਹੁੰਦਾ ਵੀ ਆਪਣੀ ਸ਼ਰਧਾ ਨੂੰ ਹੋਰ ਵਧਾਓ ਤੇ 4-5 ਦਿਨ ਪਾਣੀ ਨੂੰ ਉਤਰਨ ਦਾ ਟਾਈਮ ਲੈ ਲਓ ਕਿ ਪਾਣੀ ਉਤਰ ਜੇ, ਤੇ ਫਿਰ ਜਿਹੜੇ ਲੋੜਵੰਦ ਵਿਚਾਰੇ ਜਿਨ੍ਹਾਂ ਦੇ ਘਰ ਟੁੱਟ ਗਏ ਹੋਣਗੇ, ਜਿਨ੍ਹਾਂ ਤਰੇੜਾਂ ਆ ਗਈਆਂ ਹੋਣਗੀਆਂ, ਘਰ ਜਾਨਵਰ ਮਰ ਗਏ, ਫਿਰ ਉਦੋਂ ਵੇਖੋ ਉਹਨਾਂ ਨੂੰ ਬਹੁਤ ਲੋੜ ਹੋਏਗੀ ਤੁਹਾਡੀ।
ਹੂੰ ਹੂੰ ਹੂੰ
ਤੇ 4-5 ਦਿਨ ਹੋਲਡ ਕਰਕੇ ਗੱਲ ਨੂੰ ਤੇ ਫਿਰ ਚੰਗੇ ਢੰਗ ਨਾਲ ਆਪਣੀ ਮਦਦ ਭੇਜੋ। ਤੁਹਾਡਾ ਸਾਰਾ ਧੰਨਵਾਦ, ਪਰ ਭੇਜੋ ਪ੍ਰੋਪਰ ਚੈਨਲ ਨਾਲ।
ਪ੍ਰੋਪਰ।
ਹਾਂ ਹਾਂ,
ਪਰ ਲੱਗਦਾ ਨਹੀਂ ਕਿ ਜਿੱਦਾਂ ਸੇਵਾ ਬਹੁਤ ਜ਼ਿਆਦਾ ਆ ਗਈ ਹੈ ਇਸ ਵੇਲੇ, ਹੈਨਾ?
ਉਹ ਪੰਜਾਬੀ ਫਿਰ ਹੈ ਹੀ ਕਮਲੇ ਹੁੰਦੇ ਆ ਓਏ, ਜਿੱਥੇ ਜਿੱਥੇ ਜਿੱਥੇ
ਹਾਂ, ਨਹੀਂ, ਇਹ ਕਮਲੇ ਨਹੀਂ ਕਹਿ ਸਕਦੇ, ਉਹ
ਪੰਜਾਬੀ ਚੱਲੇ ਦਿਲ ਦੇ ਸਾਫ ਆ, ਤੇ ਉਹਨਾਂ ਨੇ ਜਦੋਂ ਜਿੰਨਾ ਦਿਲ ਜਾਨ ਨਾਲ ਲਾਤੀ ਸਾਰਿਆਂ ਨੇ।
ਦਿਲ ਦੇ ਸਾਫ ਹੈ, ਦਲੇਰ ਨੇ, ਕਮਲੇ ਨਹੀਂ ਕਹਿ ਸਕਦੇ, ਦਲੇਰ ਨੇ।
ਹਾਂ, ਦਲੇਰ ਨਾਲ ਨਾ ਕਹਿੰਦੀ ਆਈ ਵੇਖੋ ਜਿੱਥੇ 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 ਜਾਂਦੇ ਆ ਨਾ ਅਸੀਂ ਫਿਰ ਸਾਰੇ ਇੱਕ ਇੱਕ ਸਾਰ ਤੁਰ ਪੈਂਦੇ ਆ।
ਉਹਨਾਂ ਦੀ ਦਲੇਰੀ ਜਿਹੜੀ ਆ। ਬਾਬਾ ਜੀ ਸਾਡੇ ਨਾਲ ਜੁੜ ਗਏ। ਬਾਬਾ ਜੀ ਆਓ, ਆਪਾਂ ਵਿਚਾਰ ਸਾਂਝੇ ਕਰਦੇ ਹਾਂ। ਆਜੋ ਆਜੋ ਆਜੋ, ਇੱਥੇ ਆ ਜਾਓ, ਐਨ ਕੈਮਰੇ ਵੱਲ ਨੂੰ ਆਪਾਂ ਆਜੋ।
ਆ ਜਾਓ, ਕੈਮਰਾ ਮੂੰਹ ਕਰ ਲਓ।
ਸਾਡਾ ਬਾਬਾ ਜੀ ਜੁੜ ਚੁੱਕੇ ਨੇ। ਬਾਬਾ ਜੀ, ਬਹੁਤ ਸੇਵਾ ਹੋ ਰਹੀ ਹੈ ਇਸ ਲਈ, ਪੂਰਾ ਪੰਜਾਬ ਇਕਜੁੱਟ ਹੋ ਚੁੱਕਿਆ।
ਹਾਂਜੀ ਹਾਂਜੀ
ਬੜੀ ਖੁਸ਼ੀ ਦੀ ਗੱਲ ਹੈ ਕਿ ਕੋਈ ਵੀ ਆਪਦਾ ਆਉਂਦੀ ਹੈ ਤੇ ਪੰਜਾਬੀ ਇਕਜੁੱਟ ਹੋ ਜਾਂਦੇ ਨੇ।
ਹਾਂਜੀ।
ਤੇ ਤੁਸੀਂ ਕੀ ਸੇਵਾ ਲੈ ਕੇ ਆਏ ਹੋ ਔਰ ਕੀ ਕਹਿਣਾ ਚਾਹੋਗੇ ਇਸ ਸੇਵਾ ਨੂੰ ਦੇਖਦੇ ਹੋ?
ਮਹਾਰਾਜ, ਐਵੇਂ ਲੰਗਰ ਲੈ ਕੇ ਆਏ ਮਹਾਰਾਜ ਜੀ।
ਹਾਂ, ਔਰ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਮਹਾਰਾਜ, ਮੈਂ ਕਹਿਣਾ ਚਾਹੁੰਦਾ ਵੀ ਜਿਵੇਂ ਆਪਣੀ ਸੂਬਾ ਸਰਕਾਰ ਆ ਤੇ ਸੈਂਟਰ ਸਰਕਾਰ, ਇਹਨਾਂ ਦੇ ਕੋਈ ਦੋਸ਼ ਹੈਗਾ ਵਾ।
ਹੂੰ ਹੂੰ
ਜੇ ਸਮੇਂ ਦੇ ਮੁਤਾਬਕ ਜਿਹੜੇ ਖਾਲ ਖਾਲੇ ਜਾਣ, ਸੂਬੇ ਖਾਲੇ ਜਾਣ, ਦਰਿਆ ਖਾਲੇ ਜਾਣ ਤੇ ਪਾਣੀ ਬਾਹਰ ਨਾ ਆਵੇ।
ਨਾ ਨਾ।
ਦੂਜੀ ਬੇਨਤੀ ਹੈ ਵੀ ਜਿਹੜੀ ਹੁਣ ਰੇਤ ਤੇ ਨਹੀਂ ਪਾਬੰਦੀ ਲੱਗੀ ਰੇਤ ਤੇ, ਅਗਰ ਰੇਤ ਖੁੱਲ੍ਹੀ ਲੋਕ ਰੇਤ ਕੱਢਦੇ ਸੀ ਦਰਿਆਵਾਂ ਚੋਂ, ਉਹ ਖਾਲੇ ਜਾਂਦੇ ਸੀ ਦਰਿਆ।
ਹੂੰ
ਹੁਣ ਉਹਨਾਂ ਦੇ ਪਾਬੰਦੀ ਲੱਗੀ ਆ, ਜੇ ਲੋਕਾਂ ਨੂੰ ਖੁੱਲ੍ਹ ਹੋਵੇ ਤਾਂ ਉਹ ਆਟੋਮੈਟਿਕ ਖਾਲੇ ਜਾਣ, ਤੇ ਇਹ ਦਰਿਆ ਵੀ ਨਹੀਂ ਖਾਲੇਗਾ, ਨਹਿਰਾਂ ਵੀ ਨਹੀਂ ਖਾਲੀਆਂ ਤੇ ਪਾਣੀ ਬਾਹਰ ਆਉਂਦਾ ਵਾ।
ਹੂੰ ਚੱਲ ਜਾਣਾ। ਹੂੰ ਬਾਹਰ ਆਂਦਾ।
ਹਾਂਜੀ, ਤੇ ਇਹ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਢਿੱਲ ਦਿੱਤੀ ਜਾਵੇ ਵੀ ਜਿਹੜੇ ਰੇਤ ਆ ਨਾ ਉਹ ਉਹਦੀ ਮਤਲਬ ਆਪਣੀ ਜੇ ਸਫਾਈ ਉਹ ਘੱਟ ਕੀਤੀ ਜਾਵੇ ਤੇ ਰੇਤ ਲੋਕ ਕੱਢਣ ਤੇ ਪਾਣੀ ਬਾਹਰ ਨਾ ਆਵੇ।
ਘੱਟ ਕੀਤੀ।
ਇਹ ਹੁਣ ਬਾਊ ਜੀ ਨੇ ਗੱਲ ਆਖੀ ਆ ਨਾ ਵੀ ਲੰਗਰ ਬਹੁਤ ਆ ਗਿਆ, ਇਹ ਵੀ ਗੱਲ ਠੀਕ ਆ।
ਬਿਲਕੁਲ, ਇਹ ਵੀ
ਤੇ ਮੈਂ ਬੇਨਤੀ ਕਰਦਾ ਵੀਰਾਂ ਨੂੰ ਵੀ ਜਿਹੜੇ ਲੰਗਰ ਲੈ ਕੇ ਆਉਣੇ ਨੇ, ਸੰਬਰਦਾਵਾਂ ਵੀਰਾਂ ਲੈ ਕੇ ਆਉਣੀਆਂ ਵਾ, ਉਹ ਲੰਗਰ ਹੁਣ ਵੀ ਲਿਆਉਣ ਤੇ ਬਾਅਦ ਵੀ ਲਿਆਉਣ।
ਹਾਂ, ਬਾਅਦ ਚ ਲਿਆਉਣ।
ਬਾਅਦ ਚ ਵੀ ਲਿਆਉਣ। ਅੱਜ ਤੋਂ 5 ਦਿਨ ਬਾਅਦ ਬਹੁਤ ਜ਼ਰੂਰਤ ਪੈਣੀ ਹੈ, ਜਦੋਂ ਰਸਤੇ ਸੁੱਕ ਜਾਣੇ ਤੇ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ। ਤੇ ਮੈਂ ਪੂਰੀਆਂ ਸੰਗਤਾਂ ਨੂੰ
ਫੇਰ ਤੱਕ ਪਹੁੰਚਣੀ ਚਾਹੀਦੀ ਹੈ।
ਹਾਂ,
ਬੇਨਤੀ ਕਰਦਾ, ਜਿਹੜਾ ਲੰਗਰ ਤੇ ਲਿਆਉਂਦੇ ਨੇ ਪਕਾ ਕੇ, ਉਹ ਨਾ ਜਿਹੜੀ ਹੈ ਨਾ ਸੁੱਕੀ ਰਸਤੇ ਜਿਵੇਂ ਆਟਾ, ਦਾਲਾਂ ਵਾ, ਚੌਲ ਆ, ਤੇਲ ਆ, ਉਹ ਬਾਅਦ ਚ ਹੀ ਲਿਆਉਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਲੰਗਰ ਦਾ ਆਪਣਾ ਪੱਕਿਆ ਉਹ ਤਾਂ ਅੱਜ ਖਤਮ ਹੋ ਜਾਣਾ ਵਾ।
ਬਾਅਦ ਚ ਲਿਆਉਣਾ। ਇਸ ਲਈ ਸਿਰਫ ਲੋੜ ਹੈ ਇਸ ਵੇਲੇ ਰੈਡੀਮੇਡ ਰੋਟੀ ਦੀ, ਰੈਡੀਮੇਡ ਲੰਗਰ ਦੀ ਲੋੜ ਹੈ ਇਸ ਵੇਲੇ, ਦਵਾਈਆਂ ਦੀ ਲੋੜ ਹੈ ਇਸ ਵੇਲੇ, ਪਾਣੀ ਦੀ ਲੋੜ ਹੈ।
ਹਾਂਜੀ ਹਾਂਜੀ ਹਾਂਜੀ
ਇਸ ਤੋਂ ਵੱਧ ਅਗਰ ਤੁਹਾਡੀ ਸ਼ਰਧਾ ਹੈ ਤੇ ਉਹ ਤੁਸੀਂ ਉਦੋਂ ਲੈ ਕੇ ਆ ਸਕਦੇ ਹੋ ਜਦੋਂ ਇਹ ਸੜਕਾਂ ਜਿਹੜੀਆਂ ਰਸਤੇ ਖੁੱਲ ਜਾਣਗੇ ਤੇ ਉਹਨਾਂ ਦੇ ਘਰ ਤੱਕ ਪਹੁੰਚ ਹੋਵੇਗੀ।
ਹਾਂਜੀ ਹਾਂਜੀ। ਹਾਂ, ਦੂਜੀ ਬੇਨਤੀ ਹੈ ਵੀ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ, ਸਿਰਫ ਪਹੁੰਚੇ ਆ ਉਹ ਸਿਰਫ ਲੁਹਾਣਗੇ ਵੀ ਮੀਡੀਆ ਤੋਂ ਆਪਾਂ ਪਹੁੰਚੇ ਵਾਂ ਤੇ ਕਿਸੇ ਨੇ ਵੀ ਕੋਈ ਸਮੱਗਰੀ ਨਹੀਂ ਪਹੁੰਚਾਈ, ਨਾ ਕੇਂਦਰ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ।
ਇੱਕ ਹੋਰ ਗੱਲ ਕਹਿਣੀ ਇੱਕ
ਹਾਂਜੀ, ਇੰਨੀ ਮੇਰੀ ਬੇਨਤੀ ਹੈ ਜੀ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਖਲੋਇਓ, ਖਲੋਇਓ।
ਹਾਂਜੀ ਹਾਂ,
ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਘੱਟੋ ਘੱਟ 1.5 ਸਾਲ ਬਾਅਦ ਵੋਟਾਂ ਆਉਣੀਆਂ, ਉਸ ਬੰਦੇ ਨੂੰ ਵੋਟ ਪਾਇਓ ਜਿਹੜਾ ਪੰਜਾਬ ਦਾ ਕੰਮ ਕਰੇ, ਡਿਵੈਲਪਮੈਂਟ ਕਰੇ, ਜਿਹੜਾ ਇਹਨਾਂ ਦਰਿਆਵਾਂ ਨੂੰ ਅੰਦਰੋਂ ਸਫਾਈ ਕਰੇ, ਬਾਹਰ ਧੁੱਸੀਆਂ ਬੰਨੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਜਿਹੜਾ ਨਹੀਂ ਕਰਦਾ ਉਹਨੂੰ ਵੋਟ ਬਿਲਕੁਲ ਵੋਟ ਨਾ ਪਾਇਓ, ਸਟਾਂਪ ਲਾ ਕੇ ਵੋਟ ਪਵਾਇਓ।
ਹਾਂਜੀ ਹਾਂਜੀ,
ਪੰਜਾਬੀਓ, ਇਹਨਾਂ ਤੁਹਾਨੂੰ ਫੇਰ ਲੁੱਟ ਲੈਣਾ, ਫੇਰ ਇਹਨਾਂ ਕਰਨਾ ਕੁਛ ਨਹੀਂ। ਅੱਗੇ ਵੀ ਤੀਜੀ ਵਾਰੀ ਹੋਈ ਹੈ।
ਬਿਲਕੁਲ। ਬਾਬੂ ਨੇ ਗੱਲ ਬਿਲਕੁਲ ਠੀਕ ਕਹਿਣ ਤੇ ਜੀ।
ਪਰ ਆਪਾਂ ਗੱਲ ਕਰੀਏ ਅਗਰ 88 ਦੀ, 95 ਦੀ, ਤੇ ਕੀ ਇਹ ਸਰਕਾਰਾਂ ਨੂੰ ਪਤਾ ਨਹੀਂ ਸੀ 95 'ਚ ਕੀ ਹਾਲ ਹੋਇਆ ਤੇ 88 'ਚ ਕੀ ਹਾਲ ਹੋਇਆ?
ਹਾਂ ਬਿਲਕੁਲ। ਹਾਂਜੀ, ਬਿਲਕੁਲ ਜੀ।
ਤੇ ਹੁਣ ਫਿਰ
ਕੀ ਸਰਕਾਰ ਨੂੰ ਇਹ ਜਿਹੜੀ ਆ ਬੱਦਲ, ਇਹ ਸਾਡਾ ਮੌਸਮ ਵਿਭਾਗ 2 ਮਹੀਨੇ ਪਹਿਲਾਂ ਨਹੀਂ ਪਤਾ ਬਹੁਤ ਮੀਂਹ ਆ ਰਹੇ ਆ ਤੇ ਬਹੁਤ ਮੀਂਹ ਆ ਰਹੇ ਆ, ਉਹਨਾਂ ਨੂੰ ਸੰਭਾਲਣਾ ਕਿਵੇਂ ਆ? ਕੋਈ ਮੁਰੰਮਤੀ, ਕੋਈ ਡੈਮਾਂ ਦੀ ਰਿਪੇਅਰ, ਕੋਈ ਦਰਿਆਵਾਂ ਦੀ ਖਾਲੀ। ਬਿਲਕੁਲ ਇਹਨਾਂ ਦੀ ਗੱਲ ਸਹੀ ਹੈ, ਦਰਿਆ ਖਾਲੀ ਨਹੀਂ ਕੀਤੇ, ਉਹ ਪਾਣੀ ਝੱਲਿਆ ਨਹੀਂ ਤੇ ਧੁੱਸੀਆਂ ਨੀਵੀਆਂ ਨੇ।
ਹਾਂਜੀ। ਦੂਜੀ ਮੇਰੀ ਬੇਨਤੀ ਹੈ ਗੋਰਿਆ, ਜੇ ਸਰਕਾਰ ਚਾਹੇ ਤਾਂ ਲੋਕਡਾਊਨ, ਸਰਕਾਰ ਚਾਹੇ GST, ਸਰਕਾਰ ਚਾਹੇ ਤੇ ਬੰਦ ਹੋ ਗਿਆ, ਸਰਕਾਰ ਚਾਹੇ ਤੇ ਕਿਸਾਨ ਝੋਨਾ ਲਾ ਸਕਦਾ, ਸਰਕਾਰ ਚਾਹੇ ਤੇ ਖਾਲ ਵੀ ਖਾਲੇ ਜਾ ਸਕਦਾ,
ਜੀ
ਕਾਲੇ ਜਾ ਸਾਰਾ ਕੁਝ।
ਦਰਿਆ ਵੀ ਖਾਲੇ ਜਾ ਸਕਦਾ, ਪਰ ਚਾਹੁੰਦੇ ਨਹੀਂ, ਸਰਕਾਰ ਚਾਹੁੰਦੀ ਨਹੀਂ ਆ। ਜਿੱਦਾਂ ਨਾ ਹੀ ਗੌਰਮੈਂਟ ਜੇ ਗੌਰ ਕਰੇ ਤੇ ਮਿੰਟ ਮਿੰਟ ਦੀ, ਜੇ ਨਾ ਕਰੇ ਤੇ ਕਈ ਸਾਲ ਬੀਤ ਜਾਣ। ਇਸ ਵਾਸਤੇ ਮੈਂ ਹੁਣ ਕਹਿੰਦਾ ਵੀ ਇਹ ਸਾਰੇ ਜ਼ਿੰਮੇਵਾਰ ਹੈ, ਸਾਰੇ ਸੂਬਾ ਸਰਕਾਰ ਵੀ ਜ਼ਿੰਮੇਵਾਰ ਤੇ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਆ।
ਹੁਣ ਲੱਗਦਾ ਨਹੀਂ
ਜੋ ਪੰਜਾਬ ਨਾਲ ਹੋ ਰਿਹਾ ਸੰਗਤ ਜੀ, ਇਹ ਤੇ ਬਹੁਤ ਮਾੜਾ ਹੋ ਰਿਹਾ। ਬਾਕੀ ਜਿਹੜੀ ਗੱਲ ਹੈ ਨਾ ਲੰਗਰ ਆਉਣ ਦੀ, ਇਹ ਸਾਡੇ ਖੂਨ 'ਚ ਹੀ ਆ, ਲੰਗਰ ਆਉਣਾ ਸਾਡੇ ਖੂਨ 'ਚ ਹੀ ਆ, ਐਸੀ ਆ।
ਖੂਨ 'ਚ।
ਚਾਹੇ ਸੰਗਤ ਜੀ ਇੱਕ ਹੁਣ ਜਦੋਂ ਉੱਥੇ ਲੱਗੇ ਸੀ ਦਿੱਲੀ ਲੱਗੇ ਸੀ ਧਰਨੇ, ਉਹ ਇਹ ਪੁਲਿਸ ਵਾਲੇ ਡੰਡੇ ਮਾਰਦੇ ਕਿਸਾਨਾਂ ਤੇ, ਤੇ ਉਹ ਲੰਗਰ ਲਾਉਣ ਦਾ ਜੀ। ਹੁਣ ਸੰਗਤ ਜੀ ਲੰਗਰ ਕੋਈ ਵੀ ਆ ਨਾ, ਇੱਥੇ ਈਸਾਈ ਵੀ ਆਵੇ, ਜੈਨੀ ਵੀ ਆਵੇ, ਹਿੰਦੂ ਵੀ, ਲੰਗਰ ਲੰਗਰ ਹੀ ਆ ਨਾ।
ਕੋਈ ਵੀ ਆਵੇ, ਸਾਰਿਆਂ ਵਾਸਤੇ ਸਾਂਝਾ। ਹਾਂਜੀ।
ਇਹ ਤਾਂ ਨਹੀਂ ਕਿ ਆਪਣੀ ਗੱਲ ਸਿੱਖਾਂ ਵਾਸਤੇ ਲੰਗਰ ਆ, ਕੋਈ ਵੀ ਵੀਰ ਆਵੇ ਲੰਗਰ ਹੀ ਆਸਦਾ ਗੱਲ ਆਵੇ, ਗੁਰੂ ਨਾਨਕ ਸਾਹਿਬ ਦੇ ਨਾਲ।
ਕੋਈ ਜਾਤ ਪੁੱਛ ਕੇ ਥੋੜੀ ਲੰਗਰ ਵੰਡਿਆ ਜਾ ਰਿਹਾ ਵਾ।
ਹਾਂਜੀ, ਮੇਰੇ ਕਹਿਣ ਦਾ ਭਾਵ ਹੈ ਵੀ ਸਮਾਂ ਰਹਿੰਦਾ ਹੀ, ਜੇ ਖਾਲ ਖਾਲੇ ਹੁੰਦੇ ਤੇ ਆਹ ਸਥਿਤੀ ਨਾ ਬਣਦੀ ਜੋ ਹੁਣ ਬਣ ਚੁੱਕੀ ਆ ਨਾ।
ਹਾਂ,
ਹੁਣ ਸੰਗਤ ਜੀ ਹਰ ਬੰਦਾ ਦੁਖੀ ਆ। ਹੁਣ ਵੇਖ ਕੇ ਘਾਲ ਸਿੰਘ ਸਾਹਿਬ ਵੀ ਆਏ ਸਾਡੇ ਦਰਬਾਰ ਸਾਹਿਬ ਦੇ, ਉਹ ਵੀ ਰੋ ਪਏ ਆ ਵੇਖ ਕੇ ਵੀ ਇੰਨਾ ਇੰਨਾ ਨੁਕਸਾਨ ਹੋਣ ਡਿਆ ਵਾ।
ਰੋ ਪਏ, ਬਿਲਕੁਲ ਰੋ ਪਏ।
ਇਹ ਨਹੀਂ ਇਕੱਲੇ ਸਿੱਖ ਡੁੱਬੇ ਆ, ਹਿੰਦੂ ਵੀ ਡੁੱਬੇ ਆ, ਕੋਈ ਵੀ ਇਹ ਮਨੁੱਖ ਦਾ ਵਾ।
ਨਹੀਂ ਤੇ ਮੈਂ ਜਿਹੜਾ ਤੁਹਾਨੂੰ ਹੁਣੀ ਬੇਨਤੀ ਕੀਤੀ ਨਾ, ਅਸੀਂ ਪੰਜਾਬੀ ਕੰਮ ਲਏ ਆ, ਉਹ ਇਸ ਲਈ ਕਿਹਾ ਕਿ ਮੇਰਾ ਉਦੋਂ ਤੋਂ ਲੱਗਦਾ ਮੈਂ ਕਿੰਨੀ ਵਾਰੀ ਮੇਰਾ ਮਨ ਮੇਰੀ ਅੱਖਾਂ 'ਚ ਹੰਝੂ ਨਿਕਲ ਗਿਆ ਸੋਚ ਕੇ ਵੀ ਯਾਰ ਸਾਡੇ ਕਿਵੇਂ ਭੈਣ ਭਰਾ ਨਾਲ ਕੀ ਹਾਲ ਹੋਇਆ ਹੋਊਗਾ।
ਹਾਂਜੀ ਹਾਂ, ਠੀਕ ਆ। ਜਜ਼ਬਾਤ ਤੁਹਾਡੇ ਕੋਲ ਬਾਹਰ ਆਏ ਨੇ। ਬਿਲਕੁਲ ਬਿਲਕੁਲ ਜੀ।
ਵੀ ਕੀ ਹੋਇਆ, ਕਿੰਨਾ ਮਾੜਾ ਹੋਇਆ।
ਬਹੁਤ ਸਥਿਤੀ ਬਹੁਤ ਮਾੜੀ ਆ।
ਸਾਡੇ ਸਾਰੇ ਭੈਣ ਭਰਾ ਡੋਬ ਕੇ ਰੱਖਤੇ। ਇਹਨਾਂ ਲੋਕਾਂ ਲਈ ਕੌਣ ਜ਼ਿੰਮੇਵਾਰ ਆ? ਸਾਨੂੰ ਪਛਾਣਨ ਦੀ ਲੋੜ ਆ ਔਰ ਸੁਚੇਤ ਹੋਣ ਦੀ ਲੋੜ ਆ। ਮੈਂ ਕਹਿੰਦਾ ਅੱਜ ਕੱਲ੍ਹ ਮੀਡੀਆ ਬੜਾ ਫਾਸਟ ਹੋ ਗਿਆ, ਸੋਸ਼ਲ ਮੀਡੀਆ। ਮੈਂ ਕਹਿੰਦਾ ਲੋਕੀ ਜਾਗਣ, ਘੱਟੋ ਘੱਟ ਅਗਲੀਆਂ ਵੋਟਾਂ ਜਿਹੜੀਆਂ ਸੋਚ ਸਮਝ
27 ਚ, ਬਿਲਕੁਲ।
ਬਿਲਕੁਲ।
27।
ਇਹ ਕੀ ਲੱਗਦਾ ਹੁਣ, ਲੱਗਦਾ ਕਿ ਇਹ ਜਿਹੜਾ ਹੜ੍ਹ ਆਏ ਤੇ ਇਹਦਾ ਖਮਿਆਜਾ 27 ਚ ਭੁਗਤਣਾ ਪਏਗਾ?
ਬਿਲਕੁਲ ਬਿਲਕੁਲ ਜੀ ਮਹਾਰਾਜ, ਜੋ ਮਹਾਰਾਜ ਅਸੀਂ ਵੇਖਿਆ ਹੰਢਾਇਆ ਵਾ, ਕਰਾਂਗੇ ਅਸੀਂ। ਜਿਹੜੀ ਗੱਲ ਬਾਊ ਜੀ ਨੇ ਗੱਲ ਆਖੀ ਬਿਲਕੁਲ ਠੀਕ ਆ, ਉਹਨੂੰ ਵੋਟ ਪਾਓ ਬੰਦੇ ਨੂੰ ਜਿਹੜਾ ਬੰਦਾ ਕੰਮ ਸਵਾਰਦਾ ਵਾ।
ਤੇ ਹੁਣ ਲੱਗਦਾ ਨਹੀਂ ਇਹ ਹੜ੍ਹ ਵੇਖ ਕੇ ਤੇ ਹੁਣ ਜਿਹੜੇ ਕਿਸਾਨ ਹੈ ਕਿਤੇ ਨਾ ਕਿਤੇ ਫਿਰ ਕਰਜ਼ਾਈ ਹੋਣਗੇ?
ਮਹਾਰਾਜ ਅਸੀਂ 25 ਸਾਲ ਤੱਕ ਮਹਾਰਾਜ, 25 ਸਾਲ।
ਡੁੱਬ ਗਏ ਜੀ। ਡੁੱਬ ਗਏ, ਡੁੱਬ ਗਏ।
ਹੁਣ ਜੋ ਸਾਡਾ ਬੀਤ ਗਿਆ ਨਾ ਮਹਾਰਾਜ, ਅਸੀਂ 5 ਸਾਲ ਉੱਠ ਨਹੀਂ ਸਕਦੇ।
ਨਹੀਂ ਉੱਠ।
20 ਤਾਂ ਪੱਕੇ ਨਾ 20 ਸਾਲ ਦਾ ਪਏ ਤੇ 25 ਸਾਲ ਅਸੀਂ ਉੱਠ ਨਹੀਂ ਉੱਠ ਸਕਦੇ, ਜਿੰਨਾ ਸਾਡਾ ਨੁਕਸਾਨ ਹੋ ਗਿਆ ਮਹਾਰਾਜ।
ਆਪਾਂ ਵੇਖੀਏ, ਸਾਡਾ ਇੱਕ ਵਾਰੀ ਘਰ ਬਣਾਉਂਦੇ ਆ ਨਾ ਤੇ ਇੱਕ ਪੀੜ੍ਹੀ ਪੂਰੀ ਨਿਕਲ ਜਾਂਦੀ ਹੈ ਇੱਕ ਘਰ ਬਣਾਉਣ ਵਾਸਤੇ। ਤੇ ਇਹ ਜਿਹੜੇ ਜਿਹੜੇ ਵਿਚਾਰੇ ਜ਼ਿਮੀਂਦਾਰ ਆ, ਕੋਈ ਉਹਨਾਂ ਨੂੰ 50 ਲੱਖ ਦੀ ਆਮਦਨ ਹੈ ਨਹੀਂ, ਉਹਨਾਂ ਪੂਈ ਪੂਈ ਜੋੜ ਕੇ ਤੇ ਮਕਾਨ ਬਣਾਏ ਹੋਣਗੇ। ਤੁਸੀਂ ਧੁੱਪਾਂ ਲੱਗਣ ਦੇ ਹੋ, ਵੇਖੋ ਸਾਰੇ ਮਕਾਨ ਤਰੇੜੇ ਜਾਣੇ ਆ। ਤੇ ਕਿੱਥੇ ਬਣਨੇ ਆ ਜੀ 25 ਸਾਲ ਪੂਰੀ ਇੱਕ ਪੀੜ੍ਹੀ ਫੇਰ ਕੋਈ ਨਹੀਂ, ਇੱਕ ਪੀੜ੍ਹੀ ਦਾ ਨੁਕਸਾਨ ਕੀਤਾ।
ਪੰਜਾਬ 25 ਸਾਲ ਵਿੱਚ ਚੱਲ ਗਿਆ ਪੰਜਾਬ।
ਤਾਂ ਬਿਲਕੁਲ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਸ ਵੇਲੇ ਕੁਝ ਵੀਰ ਜਿਹੜੇ ਲੋਕਲ ਸੀ ਉਹ ਸਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਸੀ ਕਿ ਕਿਸ ਤਰ੍ਹਾਂ ਇਸ ਵੇਲੇ ਜੋ ਹਾਲਾਤ ਨੇ ਇਸ ਹੜ੍ਹ ਦੇ ਨਾਲ ਸਰਹੱਦੀ ਖੇਤਰ ਦੇ, ਤੇ ਲਗਾਤਾਰ ਜਿਹੜੇ ਲੋਕ ਜਿਹੜੇ ਸੇਵਾਵਾਂ ਲੈ ਕੇ ਵੀ ਪਹੁੰਚ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕੀਤਾ। ਪਰ ਉਹ ਜਿਹੜੀ ਸੇਵਾ ਹੈ ਉਹ ਕਿਤੇ ਨਾ ਕਿਤੇ ਸਹੀ ਹੱਥਾਂ ਵਿੱਚ ਪਹੁੰਚਣੀ ਚਾਹੀਦੀ ਹੈ ਤਾਂ ਜੋ ਤੁਹਾਡੀ ਜਿਹੜੀ ਸੇਵਾ ਹੈ ਉਹ ਵਿਅਰਥ ਨਾ ਜਾਵੇ। ਕੈਮਰਾ ਭਾਰਤ ਨਾਲ ਧਿਆਨ ਚੰਦ, TODAY VISION PUNJAB, ਅਜਨਾਲਾ।